rajasthan ਦੇ kota ਤੋਂ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ, ਜਿੱਥੇ ਮਾਪਿਆਂ ਦੀ ਇੱਕ ਗਲਤੀ ਕਾਰਨ ਛੋਟੀ ਜਿਹੀ ਧੀ ਦੀ ਮੌਤ ਹੋ ਜਾਂਦੀ ਹੈ ਤਾਂ ਮਾਪਿਆਂ ਨੂੰ ਹੁਣ ਸਾਰੀ ਜ਼ਿੰਦਗੀ ਪਛਤਾਉਣਾ ਪਵੇਗਾ। ਦਰਅਸਲ ਇੱਕ ਪਰਿਵਾਰ ਇੱਕ ਵਿਆਹ ਸਮਾਗਮ ਤੇ ਆਇਆ ਸੀ, ਲੇਕਿਨ ਉਹ ਆਪਣੀ 3 ਸਾਲ ਦੀ ਬੱਚੀ ਨੂੰ ਕਾਰ ਦੇ ਵਿੱਚ ਹੀ ਭੁੱਲ ਜਾਂਦੇ ਨੇ ਅਤੇ ਕਾਰ ਨੂੰ ਲੌਕ ਕਰ ਦਿੱਤਾ ਜਾਂਦਾ ਏ। ਬੱਚੀ ਵੱਲੋਂ ਖੂਬ ਚੀਕ ਚਿਹਾੜਾ ਪਾਇਆ ਜਾਂਦਾ ਏ, ਲੇਕਿਨ dj ਦੀ ਆਵਾਜ਼ ਕਰਕੇ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗਦਾ ਅਤੇ 3 ਸਾਲ ਦੀ ਬੱਚੀ ਦੀ ਦਮ ਘੁੱਟਣ ਕਰਕੇ ਮੌਤ ਹੋ ਜਾਂਦੀ ਹੈ। ਮ੍ਰਿਤਕ ਬੱਚੀ ਦੀ ਪਹਿਚਾਣ ਗਰੋਵਿਕਾ ਵਜੋਂ ਹੋਈ ਹੈ। ਜਾਣਕਾਰੀ ਮੁਤਾਬਕ ਮਾਪੇ ਤਿਆਰ ਹੋ ਕੇ ਆਪਣੇ ਦੋ ਬੱਚਿਆਂ ਦੇ ਨਾਲ ਵਿਆਹ ਸਮਾਗਮ ਦੇ ਵਿੱਚ ਪਹੁੰਚੇ ਸੀ ਅਤੇ ਸਭ ਤੋਂ ਛੋਟੀ ਧੀ ਨੂੰ ਗੱਡੀ ਦੇ ਵਿੱਚ ਹੀ ਉਹ ਛੱਡ ਜਾਂਦੇ ਨੇ। ਮਾਪੇ ਬਹੁਤ ਦੇਰ ਤੱਕ ਵਿਆਹ ਸਮਾਗਮ ਵਿੱਚ ਆਨੰਦ ਮਾਣਦੇ ਰਹਿੰਦੇ ਨੇ, ਭੰਗੜਾ ਪਾਉਂਦੇ ਨੇ ਅਤੇ ਖਾਣਾ ਪੀਣਾ ਵੀ ਖਾਂਦੇ ਨੇ। ਇਸ ਦੌਰਾਨ ਕੋਈ ਉਹਨਾਂ ਨੂੰ ਉਹਨਾਂ ਦੀ ਧੀ ਬਾਰੇ ਪੁੱਛਦਾ ਹੈ ਤਾਂ ਉਹਨਾਂ ਨੂੰ ਚੇਤਾ ਆਉਂਦਾ ਹੈ ਕਿ ਉਹਨਾਂ ਦੀ ਧੀ ਕਿਤੇ ਵੀ ਨਜ਼ਰ ਨਹੀਂ ਪੈ ਰਹੀ, ਜਿਸ ਤੋਂ ਬਾਅਦ ਮਾਪਿਆਂ ਦੇ ਵੱਲੋਂ ਧੀ ਦੀ ਭਾਲ ਕੀਤੀ ਜਾਂਦੀ ਹੈ। ਪੂਰੇ ਪੈਲਸ ਦੇ ਵਿੱਚ ਧੀ ਨੂੰ ਲੱਭਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ, ਲੇਕਿਨ ਧੀ ਆ ਜਿਹੜੀ ਉਹ ਕਿਤੇ ਵੀ ਨਹੀਂ ਤੇ ਆਉਂਦੀ। ਫਿਰ ਜਦੋਂ ਕਾਰ ਦੇ ਨੇੜੇ ਮਾਪੇ ਜਾਂਦੇ ਨੇ ਤਾਂ ਲੜਕੀ ਆ ਜਿਹੜੀ ਉਹ ਪਿਛਲੀ ਸੀਟ ਉੱਤੇ ਬੇਸੁੱਧ ਪਈ ਸੀ, ਤਾਂ ਉਸੇ ਸਮੇਂ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਲੇਕਿਨ ਉਦੋਂ ਤੱਕ ਉਹ ਆਪਣੇ ਪ੍ਰਾਣ ਤਿਆਗ ਚੁੱਕੀ ਸੀ। ਤਾਂ ਮਾਪਿਆਂ ਦੀ ਇੱਕ ਛੋਟੀ ਜਿਹੀ ਲਾਪਰਵਾਹੀ ਆ ਜਿਹੜੀ ਉਹ ਉਹਨਾਂ ਦੇ ਬੱਚਿਆਂ ਉੱਤੇ ਭਾਰੀ ਪੈ ਗਈ ਆ। ਛੋਟੀ ਜਿਹੀ ਪਿਆਰੀ ਜਿਹੀ ਧੀ ਆ ਜਿਹੜੀ ਉਹ ਇਸ ਲਾਪਰਵਾਹੀ ਕਰਕੇ ਇਸ ਜਹਾਨੋਂ ਤੁਰ ਗਈ ਹੈ। ਗੱਡੀ ਦੇ ਵਿੱਚ ਬੰਦ ਧੀ ਦੇ ਵੱਲੋਂ ਕਾਫੀ ਚੀਕ ਚਿਹਾੜਾ ਪਾਇਆ ਗਿਆ ਸੀ, ਲੇਕਿਨ dj ਦੀ ਆਵਾਜ਼ ਕਰਕੇ ਕੋਈ ਵੀ ਉਸ ਦੀ ਆਵਾਜ਼ ਨਹੀਂ ਸੁਣ ਸਕਿਆ ਅਤੇ ਦਮ ਘੁੱਟਣ ਕਰਕੇ ਬੱਚੀ ਦੀ ਮੌਤ ਹੋ ਗਈ। ਹਾਲਾਂਕਿ ਇਹ ਕੋਈ ਅਜਿਹਾ ਪਹਿਲਾ ਮਾਮਲਾ ਨਹੀਂ ਹੈ, ਅਕਸਰ ਹੀ ਅਜਿਹੀਆਂ ਘਟਨਾਵਾਂ ਨੇ ਜਿਹੜੀਆਂ ਉਹ ਵਾਪਰ ਜਾਂਦੀਆਂ ਨੇ। ਕੰਮ ਵਿੱਚ ਜਾਂ ਕਿਸੇ ਹੋਰ ਪਾਸੇ ਮਾਪੇ ਇੰਨੇ ਵਿਅਸਤ ਹੋ ਜਾਂਦੇ ਨੇ ਕਿ ਉਹਨਾਂ ਨੂੰ ਆਪਣੇ ਬੱਚਿਆਂ ਦਾ ਚੇਤਾ ਹੀ ਨਹੀਂ ਰਹਿੰਦਾ। ਤਾਂ ਵੱਡੀ ਖਬਰ rajasthan ਦੇ kota ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਮਾਸੂਮ ਜਿਹੀ ਬੱਚੀ ਇੱਕ ਲਾਪਰਵਾਹੀ ਕਰਕੇ ਬਿਨਾਂ ਕਿਸੇ ਦੋਸ਼ ਤੋਂ ਆਪਣੀ ਜਾਨ ਤੋਂ ਹੱਥ ਧੋ ਬੈਠੀ। rajasthan ਦੇ kota ਤੋਂ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ, ਜਿੱਥੇ ਮਾਪਿਆਂ ਦੀ ਇੱਕ ਗਲਤੀ ਕਾਰਨ ਛੋਟੀ ਜਿਹੀ ਧੀ ਦੀ ਮੌਤ ਹੋ ਜਾਂਦੀ ਹੈ ਤਾਂ ਮਾਪਿਆਂ ਨੂੰ ਹੁਣ ਸਾਰੀ ਜ਼ਿੰਦਗੀ ਪਛਤਾਉਣਾ ਪਵੇਗਾ। ਦਰਅਸਲ ਇੱਕ ਪਰਿਵਾਰ ਇੱਕ ਵਿਆਹ ਸਮਾਗਮ ਤੇ ਆਇਆ ਸੀ, ਲੇਕਿਨ ਉਹ ਆਪਣੀ 3 ਸਾਲ ਦੀ ਬੱਚੀ ਨੂੰ ਕਾਰ ਦੇ ਵਿੱਚ ਹੀ ਭੁੱਲ ਜਾਂਦੇ ਨੇ ਅਤੇ ਕਾਰ ਨੂੰ ਲੌਕ ਕਰ ਦਿੱਤਾ ਜਾਂਦਾ ਏ। ਬੱਚੀ ਵੱਲੋਂ ਖੂਬ ਚੀਕ ਚਿਹਾੜਾ ਪਾਇਆ ਜਾਂਦਾ ਏ, ਲੇਕਿਨ dj ਦੀ ਆਵਾਜ਼ ਕਰਕੇ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗਦਾ ਅਤੇ 3 ਸਾਲ ਦੀ ਬੱਚੀ ਦੀ ਦਮ ਘੁੱਟਣ ਕਰਕੇ ਮੌਤ ਹੋ ਜਾਂਦੀ ਹੈ। ਮ੍ਰਿਤਕ ਬੱਚੀ ਦੀ ਪਹਿਚਾਣ ਗਰੋਵਿਕਾ ਵਜੋਂ ਹੋਈ ਹੈ। ਜਾਣਕਾਰੀ ਮੁਤਾਬਕ ਮਾਪੇ ਤਿਆਰ ਹੋ ਕੇ ਆਪਣੇ ਦੋ ਬੱਚਿਆਂ ਦੇ ਨਾਲ ਵਿਆਹ ਸਮਾਗਮ ਦੇ ਵਿੱਚ ਪਹੁੰਚੇ ਸੀ ਅਤੇ ਸਭ ਤੋਂ ਛੋਟੀ ਧੀ ਨੂੰ ਗੱਡੀ ਦੇ ਵਿੱਚ ਹੀ ਉਹ ਛੱਡ ਜਾਂਦੇ ਨੇ।
ਮਾਪੇ ਬਹੁਤ ਦੇਰ ਤੱਕ ਵਿਆਹ ਸਮਾਗਮ ਵਿੱਚ ਆਨੰਦ ਮਾਣਦੇ ਰਹਿੰਦੇ ਨੇ, ਭੰਗੜਾ ਪਾਉਂਦੇ ਨੇ ਅਤੇ ਖਾਣਾ ਪੀਣਾ ਵੀ ਖਾਂਦੇ ਨੇ। ਇਸ ਦੌਰਾਨ ਕੋਈ ਉਹਨਾਂ ਨੂੰ ਉਹਨਾਂ ਦੀ ਧੀ ਬਾਰੇ ਪੁੱਛਦਾ ਹੈ ਤਾਂ ਉਹਨਾਂ ਨੂੰ ਚੇਤਾ ਆਉਂਦਾ ਹੈ ਕਿ ਉਹਨਾਂ ਦੀ ਧੀ ਕਿਤੇ ਵੀ ਨਜ਼ਰ ਨਹੀਂ ਪੈ ਰਹੀ, ਜਿਸ ਤੋਂ ਬਾਅਦ ਮਾਪਿਆਂ ਦੇ ਵੱਲੋਂ ਧੀ ਦੀ ਭਾਲ ਕੀਤੀ ਜਾਂਦੀ ਹੈ। ਪੂਰੇ ਪੈਲਸ ਦੇ ਵਿੱਚ ਧੀ ਨੂੰ ਲੱਭਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ, ਲੇਕਿਨ ਧੀ ਆ ਜਿਹੜੀ ਉਹ ਕਿਤੇ ਵੀ ਨਹੀਂ ਤੇ ਆਉਂਦੀ। ਫਿਰ ਜਦੋਂ ਕਾਰ ਦੇ ਨੇੜੇ ਮਾਪੇ ਜਾਂਦੇ ਨੇ ਤਾਂ ਲੜਕੀ ਆ ਜਿਹੜੀ ਉਹ ਪਿਛਲੀ ਸੀਟ ਉੱਤੇ ਬੇਸੁੱਧ ਪਈ ਸੀ, ਤਾਂ ਉਸੇ ਸਮੇਂ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਲੇਕਿਨ ਉਦੋਂ ਤੱਕ ਉਹ ਆਪਣੇ ਪ੍ਰਾਣ ਤਿਆਗ ਚੁੱਕੀ ਸੀ। ਤਾਂ ਮਾਪਿਆਂ ਦੀ ਇੱਕ ਛੋਟੀ ਜਿਹੀ ਲਾਪਰਵਾਹੀ ਆ ਜਿਹੜੀ ਉਹ ਉਹਨਾਂ ਦੇ ਬੱਚਿਆਂ ਉੱਤੇ ਭਾਰੀ ਪੈ ਗਈ ਆ। ਛੋਟੀ ਜਿਹੀ ਪਿਆਰੀ ਜਿਹੀ ਧੀ ਆ ਜਿਹੜੀ ਉਹ ਇਸ ਲਾਪਰਵਾਹੀ ਕਰਕੇ ਇਸ ਜਹਾਨੋਂ ਤੁਰ ਗਈ ਹੈ। ਗੱਡੀ ਦੇ ਵਿੱਚ ਬੰਦ ਧੀ ਦੇ ਵੱਲੋਂ ਕਾਫੀ ਚੀਕ ਚਿਹਾੜਾ ਪਾਇਆ ਗਿਆ ਸੀ, ਲੇਕਿਨ dj ਦੀ ਆਵਾਜ਼ ਕਰਕੇ ਕੋਈ ਵੀ ਉਸ ਦੀ ਆਵਾਜ਼ ਨਹੀਂ ਸੁਣ ਸਕਿਆ ਅਤੇ ਦਮ ਘੁੱਟਣ ਕਰਕੇ ਬੱਚੀ ਦੀ ਮੌਤ ਹੋ ਗਈ। ਹਾਲਾਂਕਿ ਇਹ ਕੋਈ ਅਜਿਹਾ ਪਹਿਲਾ ਮਾਮਲਾ ਨਹੀਂ ਹੈ, ਅਕਸਰ ਹੀ ਅਜਿਹੀਆਂ ਘਟਨਾਵਾਂ ਨੇ ਜਿਹੜੀਆਂ ਉਹ ਵਾਪਰ ਜਾਂਦੀਆਂ ਨੇ। ਕੰਮ ਵਿੱਚ ਜਾਂ ਕਿਸੇ ਹੋਰ ਪਾਸੇ ਮਾਪੇ ਇੰਨੇ ਵਿਅਸਤ ਹੋ ਜਾਂਦੇ ਨੇ ਕਿ ਉਹਨਾਂ ਨੂੰ ਆਪਣੇ ਬੱਚਿਆਂ ਦਾ ਚੇਤਾ ਹੀ ਨਹੀਂ ਰਹਿੰਦਾ। ਤਾਂ ਵੱਡੀ ਖਬਰ rajasthan ਦੇ kota ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਮਾਸੂਮ ਜਿਹੀ ਬੱਚੀ ਇੱਕ ਲਾਪਰਵਾਹੀ ਕਰਕੇ ਬਿਨਾਂ ਕਿਸੇ ਦੋਸ਼ ਤੋਂ ਆਪਣੀ ਜਾਨ ਤੋਂ ਹੱਥ ਧੋ ਬੈਠੀ।